ਹਾਂਜੀ, ਅੱਜ 23 ਤਰੀਕ ਹੈ, ਸੋ ਵੀਡੀਓ ਪਾਉਣ ਲੱਗਿਆ ਫੇਰ ਇੱਕ ਛੋਟੀ ਜਿਹੀ। ਆ ਵੇਖੋ, ਸੀਵਰੇਜ ਲੀਕ ਕਰੀ ਜਾਂਦਾ ਜਿਹੜਾ। ਉਹ ਪਾਣੀ ਘਟ ਗਿਆ ਸੀ, ਚੱਲੀ ਜਾਂਦਾ ਇਹ। ਆਹ ਦੇਖੋ। ਇਹ ਸਾਰਾ ਜਿਹੜਾ ਨਰਕ ਬਣਿਆ ਪਿਆ ਇਹ। ਸੋ ਤੁਹਾਨੂੰ ਅੱਗੇ ਲਿਜਾ ਕੇ ਦਿਖਾ ਰਿਹਾ। ਤੇ ਅੱਗੇ ਤੱਕ ਤੁਹਾਨੂੰ ਦਿਸ ਰਿਹਾ ਆ ਬਿਸ਼ਨੰਦੀ ਰੋਡ ਤੱਕ। ਕੌਣ ਸਕੂਟਰ ਤੇ ਆ, ਪੈਦਲ ਤਾਂ ਚੱਲਿਆ ਨਹੀਂ ਜਾ ਰਿਹਾ, ਇੰਨਾ ਗੰਦ ਵੱਜਿਆ ਹੋਇਆ। ਕਿਸੇ ਪਾਸੇ ਨਾ ਰਸਤਾ ਨਹੀਂ ਦੇਖ ਰਹੇ ਆ ਤੁਸੀਂ। ਤੁਹਾਨੂੰ ਪਾਣੀ ਵੀ ਚੱਲਦਾ ਦਿਖਾਉਂਦੇ ਆ, ਜਿਹੜਾ ਬੂਟਾ ਕਲੋਨੀ ਨੂੰ ਜਾ ਰਿਹਾ ਪਾਣੀ। ਆਹ ਦੇਖੋ, ਨਹਿਰ ਬਣੀ ਜਾਂਦੀ ਹੈ। ਆਹ ਦੇਖੋ ਪਾਣੀ। ਅੱਗੇ ਲਿਜਾ ਕੇ ਹੋਰ ਤੁਹਾਨੂੰ ਦਿਖਾ ਦਿੰਦਾ, ਕਿਸੇ ਪਾਸੇ ਰਸਤਾ ਨਹੀਂ ਕੋਈ ਵੀ। ਸੋ ਮੱਛਰ ਹੀ ਬਹੁਤ ਜ਼ਿਆਦਾ ਬਣਿਆ ਪਿਆ ਆ, ਦੇਖ ਰਹੇ ਹੋ। ਨਾ ਕੋਈ ਸਿਹਤ ਵਿਭਾਗ ਸੁਣ ਰਿਹਾ। ਜਦੋਂ ਇੱਥੇ ਮਲੇਰੀਆ ਪੈਦਾ ਹੋ ਗਿਆ ਜਾਂ ਕੋਈ ਬਿਮਾਰੀ ਚੱਲ ਪਈ ਨਵੀਂ, ਫਿਰ ਇਹ ਕੂਲਰਾਂ ਵਿੱਚ ਪਾਣੀ ਮੱਛਰ ਵੇਖਣਗੇ। ਆ ਦੇਖੋ, ਦਿਖ ਰਿਹਾ ਕਿਵੇਂ ਉੱਡ ਰਿਹਾ? ਆ ਦੇਖੋ ਮੱਛਰ। ਸਿਹਤ ਵਿਭਾਗ ਵੀ ਸੁੱਤਾ ਪਿਆ, ਕੋਈ ਵੀ ਕੋਈ ਸੁਣਵਾਈ ਨਹੀਂ। ਆਹ ਪਾਣੀ ਦੇਖੋ ਕਿਸ ਤਰ੍ਹਾਂ ਜਾ ਰਿਹਾ, ਬੂਟਾ ਕਲੋਨੀ ਨੂੰ ਪਾਣੀ ਜਾ ਰਿਹਾ ਸਾਰਾ ਇਹ। ਆ ਪਾਣੀ ਛੱਪੜ ਬਣਿਆ ਪਿਆ, ਅੱਗੇ ਕੋਈ ਰਸਤਾ ਨਹੀਂ ਵੀ ਅੱਗੇ ਜਾ ਕੇ ਤੁਹਾਨੂੰ ਵੀਡੀਓ ਦਿਖਾ ਸਕਾਂ ਮੈਂ। ਸਾਰਾ ਰਸਤਾ ਬੰਦ, ਬਲੌਕ ਹੋਇਆ ਪਿਆ। ਜਿਹੜੀ ਆਹ ਸੜਕ ਹੈ, ਸਾਡੇ ਅੰਗਰੇਜ਼ ਸਿੰਘ ਸਰਪੰਚ ਦੇ ਘਰ ਨੂੰ ਸੜਕ ਜਾਂਦੀ ਹੈ, ਸੋ ਇਹ ਬਣੀ ਨਹੀਂ, ਕੱਚੀ ਸੜਕ ਹੈ ਸਾਰੀ। ਆਹ ਦੇਖੋ, ਨਾ ਕੋਈ ਇਹ 'ਚ ਸੀਵਰੇਜ ਦੀ ਸਹੂਲਤ ਹੈ, ਨਾ ਕੋਈ ਮਟੀਰੀਅਲ ਵੀ ਨਹੀਂ, ਭਰਤ ਵੀ ਨਹੀਂ ਪਈ ਹੈ। ਉਹਨਾਂ ਨੇ ਆਪ ਟਰੈਕਟਰ ਟਰਾਲੀਆਂ ਲਾ ਕੇ ਆਪ ਭਰਤ ਪਾਈ ਵੀ ਹੈ। ਇਹ ਘੱਟੋ ਘੱਟ 4 ਫੁੱਟ ਡੂੰਘੀ ਸੜਕ ਸੀਗੀ ਇਹ, ਜਿੰਨੀ ਕੁ ਭਰਤ ਪਈ ਉਹਨਾਂ ਤੋਂ ਸਰਿਆ ਸੋ ਪਾਈ ਵੀ ਹੈ ਭਰਤ। ਸੋ ਇੱਧਰ ਆ ਕੇ ਇਹ ਛੱਪੜ ਬਣਿਆ ਪਿਆ ਆ, ਤੁਹਾਨੂੰ ਸਾਰਾ ਦਿਖ ਰਿਹਾ ਹੋਊਗਾ। ਕਿਸੇ ਪਾਸੇ ਕੋਈ ਰਸਤਾ ਨਹੀਂ। ਇਹ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੂੰ, MLA ਨੂੰ, ਹੋਰ ਜੋ ਵੀ ਮੰਤਰੀ ਸੰਤਰੀ ਹੈ, ਜੇ ਕਿਸੇ ਨੂੰ ਕੋਈ ਪੀਰਖਾਨੇ ਲਈ ਕੋਈ ਦਰਦ ਹੈ ਤੁਹਾਨੂੰ, ਜੇ ਤੁਸੀਂ ਅੱਗੇ ਵੋਟਾਂ ਲੈਣੀਆਂ ਤਾਂ ਜ਼ਰੂਰ ਤੁਸੀਂ ਆਹ ਕੰਮ ਕਰਵਾਓ ਕਿ ਇੱਥੇ ਜਿਉਂਦੇ ਲੋਕ ਇਹੋ ਜਿਹੇ। ਅਤੇ ਜੇ ਇਸੇ ਤਰ੍ਹਾਂ ਰਿਹਾ ਤਾਂ ਇੱਥੇ ਲਾਸ਼ਾਂ ਦੀ ਢੇਰ ਲੱਗ ਹੀ ਜਾਣੇ ਆ। ਕਿਉਂ ਮਲੇਰੀਆ ਪੈਦਾ ਹੋ ਜਾਣਾ, ਹੋਰ ਬਿਮਾਰੀਆਂ ਚੱਲ ਪੈਣੀਆਂ। ਗਰੀਬ ਬੰਦੇ ਆ, ਕੋਈ ਨਹੀਂ ਇਲਾਜ ਕਰਾ ਸਕਦਾ ਆਪਣਾ।
ਹਾਂਜੀ, ਟਰੈਕਟਰ ਆ ਗਿਆ ਸੀ, ਆਵਾਜ਼ ਆ ਰਹੀ ਸੀ, ਉਹ ਬੋਲ ਨਹੀਂ ਸਕੇ। ਜੇ ਕਿਸੇ ਨੂੰ ਵੀ ਮਾੜਾ ਮੋਟਾ ਹਮਦਰਦੀ ਹੈ ਤਾਂ ਜ਼ਰੂਰ ਪੀਰਖਾਨੇ ਲਈ ਆਹ ਉੱਤਾ ਕਰਿਓ। ਕਿਸੇ ਪਾਸੇ ਬੱਚਿਆਂ ਲਈ ਤੁਸੀਂ ਰਸਤਾ ਬਣਾ ਲਓ, ਉਹਨਾਂ ਦੀ ਤੁਸੀਂ ਮਾੜਾ ਮੋਟਾ ਸੋਚ ਲਓ। ਬੱਚੇ ਪਾਣੀ ਦੇ ਵਿੱਚ ਦੀ ਜਾਂਦੇ ਆ ਇਹ। ਕਿਸੇ ਪਾਸੇ ਰਸਤਾ ਵੇਖ ਲਓ, ਕਿਸੇ ਪਾਸੇ ਹੈ ਕੋਈ? ਬੱਚੇ ਪੀਰਖਾਨੇ ਦੇ ਕਿਹੜੇ ਪਾਸੇ ਦੀ ਲੰਘ ਕੇ ਜਾਣ ਸਕੂਲ ਨੂੰ? ਤੁਸੀਂ ਆਪ ਆ ਕੇ ਦੇਖੋ। ਹਰੀਸ਼ ਜੀ, ਤੁਸੀਂ ਵੀ ਕਹਿੰਦੇ ਸੀ ਜੋ ਮੈਂ ਪਾਵਰ 'ਚ ਆ ਗਿਆ ਤੇ ਜਗਦੀਸ਼ ਜ਼ਰੂਰ, ਮੈਂ ਇਹ ਵੀਡੀਓ ਮੈਂ ਪਾ ਰਿਹਾ ਜੀ, ਪ੍ਰਭੂ ਸੇਵਾ ਸੁਸਾਇਟੀ ਪ੍ਰਧਾਨ, ਸਪੈਸ਼ਲ ਤੁਹਾਡੇ ਕੋਲ ਵੀਡੀਓ ਆਊਗੀ ਇਹ। ਮੈਂ ਕਈ ਵਾਰ ਤੁਹਾਨੂੰ ਵਧਾਈ ਵੀ ਦੇਣਾ ਚਾਹਿਆ, ਤੁਸੀਂ ਫੋਨ ਨਹੀਂ ਚੱਕਿਆ। ਹਜੇ ਮੈਂ ਵੀਡੀਓ 'ਚ ਬੋਲੂੰਗਾ ਹੁਣ। ਮੈਂ ਸਪੈਸ਼ਲ ਫੋਨ ਵੀ ਲਾਇਆ ਤੁਹਾਨੂੰ ਪਰਸੋਂ, ਤੁਸੀਂ ਆਖਿਆ ਮੈਂ ਬਾਹਰ ਹਾਂ, ਮੈਂ ਆਪ ਗੱਲ ਕਰ ਲੂੰਗਾ, ਨਾ ਤੁਸੀਂ ਗੱਲ ਕੀਤੀ ਹੈ ਜੀ। ਤੇ ਪਹਿਲਾਂ ਹੀ ਬੋਲਿਆ ਵੀ ਕੋਈ ਬੰਦਾ ਪਾਵਰ 'ਚ ਆ ਜੇ, ਉਹ ਛੋਟੇ ਬੰਦੇ ਨੂੰ ਭੁੱਲ ਜਾਣਾ। ਹੁਣ ਤੁਸੀਂ ਪਾਵਰ 'ਚ ਹੋ, ਭਾਵੇਂ ਮੇਰੀ ਗੱਲ ਦਾ ਤੁਹਾਨੂੰ ਗੁੱਸਾ ਲੱਗਦਾ ਹੋਵੇ। ਡਾਕਟਰ ਸਾਹਿਬ, ਤੁਸੀਂ ਮੇਰੇ ਮੈਂਬਰ ਸੀਗੇ ਪ੍ਰਭੂ ਸੇਵਾ ਸੁਸਾਇਟੀ ਜੈਤੋ ਦੇ, ਮੈਂਬਰਸ਼ਿਪ ਤੋਂ ਵੀ ਹਟ ਗਏ ਤੁਸੀਂ, ਹੁਣ ਤਾਂ ਪ੍ਰਧਾਨਗੀ 'ਚ ਕਿਉਂ? ਅਸੀਂ ਤਾਂ ਹੁਣ ਛੋਟੇ ਜਿਹੇ ਚੂਹੇ 'ਚ ਚੁੰਦਰੀ ਦਿਸਦੇ ਹਾਂ ਅਸੀਂ। ਹੁਣ ਤੁਹਾਨੂੰ ਬੰਦੇ ਅਸੀਂ ਲੱਗਦੇ ਹੀ ਨਹੀਂ ਵੀ ਇਹ ਬੰਦੇ ਹੋਣਗੇ ਇਹ। ਇਸ ਕਰਕੇ ਸਪੈਸ਼ਲ ਵੀਡੀਓ ਤੁਹਾਡੇ ਲਈ ਇਹ ਮੇਰੀ, ਤੁਸੀਂ ਤਾਂ ਸੁਣ ਲਓ ਹੁਣ ਦਰਦ ਪੀਰਖਾਨੇ ਦਾ। ਕਿਤੇ ਆਏ ਹੋ, ਗੁੱਸਾ ਜ਼ਰੂਰ ਮੇਰੀ ਗੱਲ ਦਾ ਲੱਗੂਗਾ, ਕਿਉਂ ਸੱਚੀ ਗੱਲ ਕਹਿਣੋਂ ਨਹੀਂ ਹਟਦਾ ਮੈਂ। ਭਾਵੇਂ ਐਸਪੀ ਹੋਵੇ, ਡੀਐਸਪੀ ਹੋਵੇ, ਕੋਈ ਵੀ ਹੋਵੇ, ਸੱਚੀ ਸੱਚੀ ਗੱਲ ਰਹਿਣੀ ਹੈ, ਝੂਠ ਨੇ ਝੂਠ ਰਹਿਣਾ। ਅਸੀਂ ਆਪਦੀ ਹਕੀਕਤ ਦੱਸਦੇ ਹਾਂ, ਆਪਦਾ ਦਰਦ ਦੱਸਦੇ ਹਾਂ ਆਪਦੇ ਸੀਨੇ ਦਾ। ਆਹ ਸਾਡਾ ਹਾਲ ਵੇਖੋ ਕੀ ਹੈ। ਮੇਰੀ ਦੁਕਾਨ ਕੋਲੇ ਵੀ ਹਾਲ ਜਾ ਕੇ ਦਿਖਾਉਣਾ ਤੁਹਾਨੂੰ। ਉੱਥੋਂ ਆਇਆ ਤਾਂ ਉੱਧਰੋਂ ਹੀ ਆਇਆ ਸੀ, ਸਕੂਟਰ 'ਤੇ, ਪੈਦਲ ਨਹੀਂ ਚੱਲਿਆ ਗਿਆ। ਆਹ ਦੇਖੋ ਕਿ ਸਾਰਾ ਮੈਂ ਆਪਦੀ ਗਲੀ ਸਾਫ਼ ਰੱਖਦਾ ਸੀ, ਹੁਣ ਕਿਹੜੇ ਹਿਸਾਬ ਨਾਲ ਰੱਖਾਂ। ਆਹ ਮੇਰੀ ਗਲੀ ਦਾ ਵੀ ਹਾਲ ਦੇਖ ਲਓ, ਇਹੋ ਜਿਹੇ ਥਾਂ ਰਹਿ ਰਹੇ ਹਾਂ ਅਸੀਂ। ਆਹ ਦੇਖੋ ਗਲੀ ਦਾ ਹਾਲ, ਇਹ ਹਾਲ ਹੈ ਗਲੀ ਦਾ। ਆਹ ਖੜ੍ਹੀ ਹੈ ਮੇਰੀ ਗੱਡੀ, ਆਹ ਗਰੁੱਪ ਚੱਲਦਾ ਸੀ ਮੇਰਾ, ਸ਼ਾਇਦ ਤੁਸੀਂ ਇਸ ਤੋਂ ਪਛਾਣ ਲਓ। ਆਹ ਹਾਲ ਹੈ ਸਾਡਾ, ਇਸ ਤਰ੍ਹਾਂ ਅਸੀਂ ਰਹਿ ਰਹੇ ਹਾਂ ਇੱਥੇ, ਦੇਖ ਸਕਦੇ ਹੋ ਤੁਸੀਂ। ਪ੍ਰਧਾਨ ਬਣੇ ਨੂੰ ਬਹੁਤ ਚਿਰ ਹੋ ਗਿਆ ਤੁਹਾਨੂੰ, ਹੁਣ ਫਰਿਆਦ ਸੁਣ ਲਓ ਸਾਡੀ। ਆਹ ਵੇਖੋ ਸਾਰਾ ਕੀ ਹਾਲ ਹੈ। ਆਹ ਸ਼ੌਪ ਹੈ ਮੇਰੀ ਇੱਥੇ, ਇਹ ਦੁਕਾਨ ਕਰੀ ਬੈਠਾ ਇੱਥੇ। ਇੱਥੇ ਅਸੀਂ ਕਿਵੇਂ ਰਹਿ ਰਹੇ ਹਾਂ ਤੇ ਕਿਵੇਂ ਅਸੀਂ ਰੋਟੀ ਚਾਹ ਪਾਣੀ ਇੱਥੇ ਕਿਵੇਂ ਕਿਸ ਤਰ੍ਹਾਂ ਅਸੀਂ ਖਾ ਰਹੇ ਹਾਂ, ਸਾਰਾ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ। ਸਪੈਸ਼ਲ ਵੀਡੀਓ ਤੁਹਾਡੇ ਲਈ ਪਾ ਰਿਹਾ ਮੈਂ ਇਹ।
ਹਾਂਜੀ, ਇਸ ਵੀਡੀਓ ਵਿੱਚ ਜੇ ਕਿਸੇ ਨੂੰ ਕੋਈ ਬੁਰਾ ਲੱਗਿਆ ਹੋਇਆ ਜਾਂ ਗਲਤ ਸਲਤ ਬੋਲਿਆ ਗਿਆ ਹੋਇਆ, ਉੱਚਾ ਨੀਵਾਂ, ਸੋ ਮਾਫੀ ਚਾਹੁੰਦਾ। ਸੋ ਜੇ ਕਿਸੇ ਨੂੰ ਵੀ ਕਿ ਮਾੜਾ ਮੋਟਾ ਪੀਰਖਾਨੇ ਲਈ ਦਰਦ ਹੈ ਤਾਂ ਇਸ ਦਾ ਮਸਲਾ ਜ਼ਰੂਰ ਹੱਲ ਕਰਿਓ, ਕਿਉਂ ਅੱਗੇ ਵੋਟਾਂ ਆ ਰਹੀਆਂ। ਵਿਚਾਰੇ ਗਰੀਬ ਨੂੰ, ਸਾਡੇ ਨੂੰ, ਭੋਪੀ ਨੂੰ, ਹਰਬੰਸ ਨੂੰ ਦੋ ਵਾਰ ਇੱਥੋਂ ਹਰਵਾਤਾ। ਗਰੀਬ ਬੰਦਾ ਹੈ। ਇੱਥੇ ਹੀ ਤਗੜਾ ਬੰਦਾ ਕੋਈ ਵੋਟਾਂ 'ਚ ਖੜ੍ਹਾ ਹੋਇਆ ਹੁੰਦਾ, ਸਾਰੀਆਂ ਸੜਕਾਂ ਬਣੀਆਂ ਹੁੰਦੀਆਂ, ਝੰਡਾ ਉੱਚਾ ਕਰਕੇ ਲੱਗਿਆ ਹੁੰਦਾ, ਦੋ ਚਾਰ ਕਾਰਾਂ ਜੀਪਾਂ ਖੜ੍ਹੀਆਂ ਹੁੰਦੀਆਂ ਬਾਹਰ 'ਤੇ। ਕਿਉਂ ਇਹ ਗਰੀਬ ਬੰਦਾ ਨਾ, ਇਸੇ ਕਰਕੇ ਵਿਚਾਰੇ ਦੀ ਸੁਣਵਾਈ ਨਹੀਂ ਆਉਂਦੀ ਕਿਤੇ। ਕਿੰਨਾ ਚਿਰ ਹੋ ਗਿਆ ਸਰਕਾਰ ਬਣੀ ਨੂੰ, ਕਿਸੇ ਨੇ, ਨਾ MLA ਨੇ, ਨਾ ਕਿਸੇ ਨੇ ਮੰਤਰੀ ਨੇ, ਸੰਤਰੀ ਨੇ, ਕਿਸੇ ਬੰਦੇ ਨੇ, ਨਾ ਕਿਸੇ ਅਹੁਦੇਦਾਰ ਨੇ, ਨਾ ਕਿਸੇ ਪ੍ਰਧਾਨ ਨੇ ਹਜੇ ਤੱਕ ਕੋਈ ਗੇੜਾ ਨਹੀਂ ਮਾਰਿਆ ਆ ਕੇ ਵੀ ਭਾਈ ਸਾਹਿਬ, ਸਾਡਾ ਉੱਥੇ ਬੰਦਾ ਇੱਕ ਇਲੈਕਸ਼ਨ ਲੜਦਾ ਸੀ, ਖੜ੍ਹਾ ਹੋਇਆ ਸੀ, ਚਲੋ ਅਸੀਂ ਗੇੜਾ ਹੀ ਮਾਰ ਆਈਏ ਜਾ ਕੇ ਕਿਤੇ, ਪੀਰਖਾਨੇ ਦਾ ਹਾਲ ਚਾਲ ਪੁੱਛ ਲਈਏ, ਕੋਈ ਨਹੀਂ ਆਇਆ। ਸੋ ਆਹ ਜ਼ਰੂਰ ਤੁਸੀਂ ਇਹਦੇ ਵਿੱਚ ਵੇਖੋ ਵੀ ਕੀ ਹਾਲ ਪੀਰਖਾਨੇ ਦਾ ਹੋਇਆ 15 ਨੰਬਰ ਵਾਰਡ ਦਾ, ਕਿਉਂ ਗਰੀਬ ਜਨਤਾ ਰਹਿ ਰਹੀ ਹੈ ਇੱਧਰ ਸਾਰੀ। ਜੇ ਬੁਰਾ ਲੱਗਿਆ ਤਾਂ ਮਾਫੀ ਚਾਹੁੰਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।